ਕੀ ਹੈ ਮਾਮਲਾ ਜੀ ਸਾਰਾ?
ਇਹਦਾ ਕੱਲ ਸ਼ਾਮ ਦੇ ਟਾਈਮ ਗਿੱਲ ਪੈਲੇਸ ਸਮਰਾਲੇ ਸਾਡੇ ਇੱਕ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ, ਜਿਹਦੇ ਵਿੱਚ ਲੜਕੀਆਂ ਵੀ ਆਈਆਂ ਹੋਈਆਂ ਸਨ। ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵੱਲ ਗਲਾਸ ਵੀ ਸੁੱਟਿਆ ਗਿਆ। ਕੋਈ ਸ਼ਰਾਬੀ ਬੰਦੇ ਸੀ, ਜਿਹਨਾਂ ਵਿੱਚ ਜਗਰੂਪ ਸਿੰਘ ਤੇ ਉਹਦੇ ਦੋ ਤਿੰਨ ਨਾਮਲੂਮ ਸਾਥੀ ਸੀ। ਜਿਵੇਂ ਸਾਡੇ ਕੋਲ ਇਹਦੀ ਵੀਡੀਓ ਆਈ ਆ, ਕੰਪਲੇਂਟ ਆਈ ਆ, ਇਹਦੀ ਅਸੀਂ ਤਹਿਕੀਕਤ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ, ਜਿਨ੍ਹਾਂ ਦੇ ਨਿਰਦੇਸ਼ਾਂ ਤੋਂ ਬਾਅਦ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੁਲਜ਼ਮ ਸੀ ਤੇ ਉਹਦੇ ਦੋ ਤਿੰਨ ਸਾਥੀ ਸੀ, ਉਹਦੇ ਖਿਲਾਫ ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌਂ ਆਈਪੀਸੀ ਤਹਿਤ ਸਮਰਾਲਾ ਥਾਣਾ ਵਿਖੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ।
ਸੋ
ਇਹ ਕਿੱਥੇ ਦੇ ਰਹਿਣ ਵਾਲਾ ਜੀ? ਕੋਈ ਮੁਲਾਜ਼ਮ ਵਗੈਰਾ ਵੀ ਹੈ ਪੁਲਿਸ?
ਇਹ ਅਜੇ ਕਨਫਰਮ ਦਾ ਬਾਅਦ ਚ ਹੋਊਗਾ। ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਮੁਲਾਜ਼ਮ ਹੈ, ਅਦਾਣਵਾ ਪਿੰਡ ਦਾ ਪਿੱਛੋਂ ਰਹਿਣ ਵਾਲਾ ਹੈ।
ਕਿਹਨਾਂ ਦੇ ਪਰਚਾ ਦਰਜ ਕੀਤਾ ਜੀ? ਕੀ ਕੀ ਨਾਮ ਨੇ ਤੇ ਕਿਹੜੀਆਂ ਧਾਰਾਵਾਂ ਦਾ ਪਰਚਾ ਦਰਜ ਕੀਤਾ ਗਿਆ?
ਇਹ ਜਿਹੜਾ ਕੇਸ ਰਜਿਸਟਰਡ ਕੀਤਾ, ਜਗਰੂਪ ਸਿੰਘ, ਉਹਦੇ ਨਾਮਲੂਮ ਦੋ ਤਿੰਨ ਸਾਥੀ ਜਿਹੜੇ ਆ, ਉਹ ਦੌਰਾਨੇ ਤਫਤੀਸ਼ ਜਿਹੜਾ ਵੀਡੀਓ ਹੀ ਕਬਜ਼ੇ 'ਚ ਲੈ ਕੇ ਉਹਨਾਂ ਦਾ ਹੀ ਪਤਾ ਲਾ ਲਾਂਗੇ। ਇਹਨਾਂ ਦੇ ਖਿਲਾਫ ਜਿਹੜਾ ਪਰਚਾ ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌਂ ਆਈਪੀਸੀ ਤਹਿਤ ਸਖਤ ਧਾਰਾਵਾਂ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ।
ਠੀਕ ਹੈ।